ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ।
ਅਰਸ਼ ਉਰੇ ਆ ਬਾਊ,
ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਮੱਕਾ ਨੂੰ ਉਰੇ ਗੱਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਗਾ, ਗੁਰੂ ਰਾਮਦਾਸ ਨਗਰ ਕੋਠੇ ਵੱਜਦੇ ਆ ਜੀ, ਆਪਣੇ ਨੇੜੇ ਗਊਸ਼ਾਲਾ ਸੇਖਾ ਰੋਡ ਤੇ ਪੈਂਦੇ ਆ ਜੀ।
ਬਰਨਾਲਾ ਸ਼ਹਿਰ ਚੋਂ ਬਾਹਰ ਹਨਾ?
ਹਾਂਜੀ, ਬਰਨਾਲਾ ਸ਼ਹਿਰ ਤੋਂ ਅੱਧਾ ਕਿਲੋਮੀਟਰ ਬਾਹਰ ਆ ਕੇ ਹੈ ਜੀ ਗਊਸ਼ਾਲਾ ਦੇ ਬਿਲਕੁਲ। ਗਊਸ਼ਾਲਾ ਆਪਣੇ ਮੇਨ ਐਡਰੈਸ ਆ ਜੀ ਆਪਣੇ ਘਰ ਦਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਚਾਰ ਵਹਿੜਾਂ ਦਿਖਾਵਾਂਗੇ, ਇੱਕ ਸੂਈ ਵੀ, ਤਿੰਨ ਗੱਭਣਾਂ।
ਹਾਂਜੀ, ਬੜਾ ਤੁਹਾਨੂੰ ਪਤਾ ਪਤਾ ਪੰਦਰਾਂ ਪੰਦਰਾਂ ਵੀਹ ਵੀਹ ਵਹਿੜਾਂ ਇਕੱਠੀਆਂ ਦੀ ਵੀਡੀਓ ਪਾਉਂਦੇ ਆ ਜੀ।
ਠੀਕ ਹੈ।
ਜਿਵੇਂ ਦੂਰ ਵਾਲੇ ਵੀਰ ਆਉਂਦੇ ਆ, ਉਹਨਾਂ ਨੇ ਪੰਜ ਚਾਰ ਗਾਵਾਂ ਇਕੱਠੀਆਂ ਲੈਣੀਆਂ ਹੁੰਦੀਆਂ। ਕੋਈ ਵੀ ਮਹਾਰਾਸ਼ਟਰ ਗੁਜਰਾਤ ਦਾ ਵਪਾਰੀ ਆਉਂਦਾ ਹੈਗਾ ਤਾਂ ਆਪਣੇ ਨਾਲ ਸੰਪਰਕ ਕਰ ਲਿਆ।
ਠੀਕ ਹੈ,
ਆਪਣੇ ਕੋਲੇ ਵਹਿੜਾਂ ਪੱਚੀ ਤੋਂ ਤੀਹ ਵਹਿੜਾਂ ਹੁੰਦੀਆਂ ਨੇ ਜੀ।
ਠੀਕ ਹੈ। ਅੱਜ ਆਪਣੇ ਕੋਲੇ
ਹੁਣ ਆਪਣੇ ਕੋਲੇ ਛੱਬੀ ਤਰੀਕ ਨੂੰ, ਪੱਚੀ ਤੇ ਛੱਬੀ ਤਰੀਕ ਨੂੰ ਆਪਣੇ ਕੋਲੇ ਪੱਚੀ ਤੋਂ ਤੀਹ ਗਾਵਾਂ ਹੋਣਗੀਆਂ ਘਰੇ, ਜਿਹਦੇ ਵਿੱਚ ਜਰਸੀ, ਗਰਲੈਂਡੋ, ਐਰਸ਼ਾਇਰ ਸਾਰੀਆਂ ਨਸਲਾਂ ਹੋਣਗੀਆਂ ਜੀ।
ਠੀਕ ਹੈ, ਭਾਅ ਚੱਲ ਪੂ ਚਾਲੀ ਪੰਤਾਲੀ ਹਜ਼ਾਰ ਤੋਂ।
ਭਾ ਆਪਣਾ ਉਹਦੇ ਜੀ, ਹਾਂਜੀ, ਕੁਛ ਕੁ ਵਹਿੜਾਂ ਚਾਲੀ ਵਾਲੀਆਂ ਹੋਣਗੀਆਂ, ਜ਼ਿਆਦਾ ਕਰ ਸੌਦੇ ਪੰਜਾਹ ਤੋਂ ਪਝੱਤਰ ਵਾਲੇ ਹੋਣਗੇ।
ਠੀਕ ਹੈ, ਜਿਵੇਂ ਪਹਿਲਾ ਨੰਬਰ ਆਪਾਂ ਵੱਛੀ ਦੇਖਦੇ ਹਾਂ, ਕਿਹੜਾ ਸੂਆ ਸੂਈ ਹੈ ਬੈਠ?
ਇਹ ਸਵੇਰੇ ਸੂਈ ਆ ਬਾਈ ਜੀ, ਢਾਈ ਤਿੰਨ ਕੁ ਵਜੇ, ਪੰਜ ਸਾਢੇ ਪੰਜ ਵਜੇ ਦੀ ਜੇਰ ਪੈ ਗਈ ਸੀਗੀ।
ਬੱਚਾ ਕੀ ਹੈ?
ਬੱਚਾ ਬਾਈ ਜੀ।
ਬੱਚਾ ਪਿੱਛੇ ਧਾਰਾ ਧੂਰਾ ਓਕੇ ਹੈ?
ਹਾਂਜੀ, ਬੱਚਾ ਜੀ, ਬੱਚਾ। ਆ ਚਵਾਈ ਚਵਾਈ ਓਕੇ ਬਾਈ, ਸੋਨਾ। ਕੋਈ ਵੀ ਵੀਰ ਮੰਗਾਉਣੀ ਚਾਹੁੰਦਾ, ਵੀਡੀਓ ਕਾਲ ਲਾ ਕੇ ਆਪਾਂ ਨੂੰ ਚਵਾਈ ਦਿਖਾ ਸਕਦੇ, ਦਿਖਾ ਦਾਂਗੇ।
ਠੀਕ ਹੈ।
ਜੇਰ ਜੱਪੇ ਦੀ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਕੀ ਰੇਟ ਕੀ ਰਹੂ ਇਹਦਾ?
ਇਹਦਾ ਬਾਈ ਜੀ ਫੋਨ ਤੇ ਕਰ ਲਾਂਗੇ ਰੇਟ। ਕਈ ਵਾਰ ਕੋਈ ਵੇਚਣ ਵਾਲਾ ਵੀਰ ਹੁੰਦਾ ਵਾ, ਜਾਇਜ਼ ਹੋਣਗੇ ਵੇਚਣ ਵਾਲੇ ਨੂੰ ਵੀ, ਆਮ ਘਰੋਂ ਬੰਦੇ ਨੂੰ ਵੀ।
ਇਹ ਨਹੀਂ ਗੱਲ ਉਹ ਵੀ ਫੋਨ ਦੇ ਕੰਮ ਲੋਕ ਕਹਿੰਦੇ ਵਿੱਚ ਵੀ
ਨਹੀਂ ਨਹੀਂ ਬਾਈ, ਨਹੀਂ ਆਪਾਂ ਤੁਸੀਂ ਵੀ ਕਿੰਨੀਆਂ ਵੀਡੀਓ ਪਾਉਂਦੇ ਆ ਵੀਰੇ, ਆਪਣੇ ਕੋਲੇ ਉਹ ਰੇਟ ਨਹੀਂ ਹੁੰਦੇ, ਆਪਾਂ ਤਾਂ ਬਰਾਬਰ ਦੇ ਮੁੱਲ ਕਰਕੇ ਦਿੰਦੇ ਆ।
ਤੋਰਿਓ ਬਾਹਰ ਨੂੰ। ਕਿੰਨਾ ਦੁੱਧ ਮੰਨ ਕੇ ਖਰੀਦੇ ਬੰਦਾ ਇਹਨੂੰ?
ਬਾਈ ਜੀ ਪੱਚੀ ਕਿਲੋ ਦੁੱਧ ਮੰਨ ਕੇ ਖਰੀਦ ਲੈ ਬਾਈ, ਅਠਾਈ ਤੀਹ ਕਿਲੋ ਇਹਦਾ ਪਲੂਣ ਦਾ ਦਿੱਤਾ ਹੋਇਆ। ਥੋੜਾ ਜਿਹਾ ਮੌਸਮ ਗਰਮਾਇਸ਼ ਆ ਰਹੀ ਹੈ ਮੂਹਰੇ।
ਵੀ ਚੌਵੀ ਪੱਚੀ ਕਿਲੋ ਦੁੱਧ ਪਾ ਦਊਗੀ।
ਪੱਚੀ ਕਿਲੋ ਦਾ ਬਾਈ ਐਨ ਜਮਾ ਵੱਟ ਤੇ ਪਿਆ ਯਾਰ, ਪੱਚੀ ਕਿਲੋ ਦਾ ਚਾਹੇ ਦਰਮਿਆਨੀ ਸੇਵਾ ਤੇ ਚੋਲੇ ਬੰਦਾ ਇਹਨੂੰ।
ਸੋ ਜਾਇਜ਼ ਗੱਲ ਆ। ਥਣ ਜਮਾ ਗੁਲਾਬੀ ਗੁਲਾਬੀ ਹੈ।
ਹਾਂ, ਥਣ ਲੇਵੇ ਦਾ ਕਰਮ ਵਾਲੀ ਇੰਨੀ ਸੋਹਣੀ ਆ ਵੀ ਪੂਰਾ ਫਸਟ ਕਲਾਸ ਲੇਵਾਗਾ।
ਠੀਕ ਹੈ, ਠੀਕ ਹੈ।
ਬਾਕੀ ਲੇਵੇ ਨੂੰ ਫਿਟਿੰਗ ਵਗੈਰਾ ਬਹੁਤ ਚੰਗੀ ਹੈਗੀ।
ਥਣ ਤਾਂ ਜਮਾ ਆਇਆ ਜਿਵੇਂ ਨਵਾਂ ਥਾਣੇ ਦਾ ਰੋਹ ਪਾਉਂਦਾ ਆ ਗਿਆ ਹਨਾ, ਉਹ ਗੱਲ ਆ ਜਮਾ।
ਮੈਂ ਕਿਹਾ ਜਮਾਂ ਉਹੀ ਚੀਜ਼ ਆ ਬਾਈ।
ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਸੋਹਣਾ ਮੋਟਾ ਥਣ, ਚੌਵੀ ਪੱਚੀ ਕਿਲੋ ਦੁੱਧ ਪਾ ਦੂ।
ਆਹ ਮਾੜੀ ਮੋਟੀ ਬੈਠਣ ਉੱਠਣ ਦੀ ਭਾਲ ਆ ਗਈ ਇਧਰਲੇ ਪਾਸੇ ਤੇ ਯਾਰ ਵੀਰ ਕੋਈ ਕਹਿੰਦਾ ਸ਼ੈਡ ਆ ਜਾਂ ਹੋਰ ਆ, ਉਹ ਚੀਜ਼ਾਂ ਦੇਖੋ ਭਾਲਾ।
ਠੀਕ ਹੈ, ਤੇ ਬਾਕੀ ਠੰਡੀ ਬਹੁਤ ਆ ਹਨਾ।
ਮੈਂ ਕਿਹਾ ਬਾਈ ਯਾਰ ਇੱਥੇ ਬੀਹੀ ਚ ਖੜਾ ਕੇ ਚਾਹੇ ਧਾਰਾਂ ਮਾਰ ਲਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ,
ਬਾਹਲੀ ਠੰਡੀ ਵੱਛੀ ਯਾਰ, ਬਾਹਲੀ ਸਾਫ ਆ ਯਾਰ।
ਠੀਕ ਹੈ, ਸਾਫ ਸੁਥਰੀ,
ਇਹ ਨਮਾਈ ਨਮੂਈ ਤਾਂ ਨਹੀਂ ਅੱਜ ਵੀ ਤਾਜੀ ਸੂਈ ਆ ਤੜਕੇ।
ਜਾਇਜ਼ ਗੱਲ ਆ। ਮੋੜ ਲਿਆ ਵੀਰ, ਮੋੜ ਲਿਆ। ਅੱਗੇ ਦੂਜੇ ਨੰਬਰ ਜਿਹੜੀ ਗੱਭਣ ਵੱਛੀ ਦੇਖਦੇ ਆਪਾਂ।
ਹਾਂਜੀ ਬਾਈ ਜੀ, ਪੰਦਰਾਂ ਦਿਨ ਬਾਕੀ ਨੇ ਇਹਦੇ ਅੱਜ।
ਪੰਦਰਾਂ ਦਿਨ ਬਾਕੀ ਤੇ ਬਣ ਜੂ ਸਿੱਬੀਓ ਸੱਪ ਹਨਾ।
ਹਾਂਜੀ, ਮੈਂ ਕਿਹਾ ਯਾਰ ਬਾਈ ਬੜਾ ਭੈੜਾ ਲੇਵਾ ਲਾਉਂਦੀ, ਆਪਣੇ ਕੋਲ ਪੁਰਾਣੀ ਵੀਡੀਓ ਵੀ ਹੈਗੀ ਐ ਇਹਦੀ, ਆਪਣੇ ਵੇਚੀ ਸੀ ਬਾਈਆਂ ਨੂੰ ਉਹਨਾਂ ਨੂੰ।
ਠੀਕ ਹੈ, ਪਲੂਣ ਵੇਚੀ ਸੀ ਆਪਾਂ।
ਹਾਂ, ਉਹ ਮੁੰਡਾ ਵਾ ਗਿਆ ਕੈਨੇਡਾ, ਮੈਂ ਕਿਹਾ ਦੋ ਹੀ ਪਸ਼ੂ ਰੱਖਦੇ ਸੀ, ਹੁਣ ਉਹਨਾਂ ਕੋਲ ਇੱਕ ਰਹਿ ਗਈ, ਇਹ ਫਿਰ ਕੱਚੀ ਸੀ, ਆਪਾਂ ਲਿਆਂਦੀ ਉਹਨਾਂ ਤੋਂ ਦੁਬਾਰੇ ਤੋੜ ਦੇ।
ਠੀਕ ਹੈ, ਕਿੰਨਾ ਦੁੱਧ ਦਿੱਤਾ ਉਹ ਕਹਿੰਦਾ?
ਤੀਹ ਕਿਲੋ ਦੁੱਧ ਐਨ ਨੱਟ ਦਿੱਤਾ ਹੋਇਆ ਬਾਈ, ਚਾਹੇ ਆਪਾਂ ਤੋਂ ਲਿਖਾ ਕੇ ਲੈ ਜੇ ਬੰਦਾ ਸਟਾਮ ਤੇ।
ਵੀ ਬੈੜ ਹੀ ਬਹੁਤ ਚੰਗੀ ਆ, ਨਾੜਾ ਨੂੜਾ ਦੇਖੋ ਜਮਾ ਕਿਆ ਬਾਤ ਆ ਜਮਾ।
ਮੈਂ ਕਿਹਾ ਬੋਡੀ ਵੇਟ ਦੀ ਤੇ ਜਾਤ ਕੁਆਲਿਟੀ ਬਰੀਡ ਦੀ ਤਾਂ ਇੰਨੀ ਟੌਪਰ ਆ ਗਈ, ਜਿਹੋ ਜਿਹਾ ਮਰਜ਼ੀ ਬੱਚਾ ਲੈ ਲਓ, ਜਿਵੇਂ ਆਪਾਂ ਨਾਮ ਚੱਕਣ ਵਾਲੀਆਂ ਬਹਿਣਾ ਹੁੰਦੀਆਂ ਉਹ ਚੀਜ਼ ਆ, ਇੰਨੀ ਬਿਊਟੀ ਦੀ ਸਾਫ ਆ ਗਈ।
ਠੀਕ ਹੈ, ਤੇ ਭਾ ਭਾ ਬਾਤ ਉਹ ਜਿਹੜੇ ਹਿਸਾਬ ਨਾਲ ਗੱਲਾਂ ਸੁਣਨੇ ਮੈਨੂੰ ਤਾਂ ਭਾ ਨਾ ਵਾਲਾ ਹੋਵੇ ਕਿਤੇ
ਨਹੀਂ ਬਾਈ ਨਹੀਂ ਨਹੀਂ, ਭਾ ਜਮਾ ਬੱਤ ਹੋਣਗੇ ਭਾ ਆਪਾਂ ਯਾਰ ਆਪਣਾ ਤਾਂ ਸਿਰਫ ਮਕਸਦ ਹੀ ਦੋ ਹਜ਼ਾਰ ਦਾ, ਫਾਲਤੂ ਨਹੀਂ। ਦੋ ਦੋ ਹਜ਼ਾਰ ਰੁਪਏ ਗਾਂ ਆਪਾਂ ਨੂੰ ਦੇਈ ਜਾਵੇ, ਆਪਾਂ ਤੋਂ ਜਿੰਨੀਆਂ ਮਰਜ਼ੀ ਬੰਦਾ ਇਮਾਨਦਾਰੀ ਦੇ ਨਾਲ ਦੋ ਦੋ ਹਜ਼ਾਰ ਨਾਲ ਲਿਜਾਈ ਜਾਵੇ ਜਿੰਨੀਆਂ ਮਰਜ਼ੀ।
ਟਰੱਕ ਭਰ ਦਾਂਗੇ ਜਮਾ।
ਮੈਂ ਕਿਹਾ ਜਮਾ ਤੀਹ ਤੋਂ ਪੈਂਤੀ ਵਹਿੜਾਂ ਹੋਣਗੀਆਂ ਪੱਚੀ ਤਰੀਕ ਨੂੰ ਆਪਣੇ ਕੋਲ।
ਠੀਕ ਹੈ, ਭਾ ਜਾਇਜ਼ ਉਹ ਦੂਜਾ ਸੂਆ ਸੁੰਦੀ ਆ ਤੇ
ਹਾਂ, ਇਹਨਾਂ ਚੋਂ ਕੋਈ ਵੀ ਵੀਰ ਦੇ ਪਸੰਦ ਆਉਂਦੀ ਹੈ ਕਿ ਵੀਡੀਓ ਪਾਉਣ ਦਾ ਮਕਸਦ ਹੀ ਆਪਣਾ ਇਹ ਆ ਵੀ ਆਪਾਂ ਨੂੰ ਪੱਚੀ ਤਰੀਕ ਨੂੰ ਕੋਈ ਵੀ ਵੀਰ ਆਵੇ ਤਾਂ ਖਾਲੀ ਨਹੀਂ ਮੁੜਦਾ ਆਪਣੇ ਕੋਲ।
ਤੇ ਬਾਕੀ ਬੈੜ ਪੋਲੀ ਪਾਲੀ ਬਹੁਤ ਆ।
ਮੈਂ ਕਿਹਾ ਬਾਹਲੀ ਪੋਲੀ ਆ ਯਾਰ ਵੀਰੇ, ਇਹ ਤਾਂ ਚੀਜ਼ ਹੀ ਇੱਕ ਜਿਹੜਾ ਬੰਦਾ ਲੈ ਗਿਆ ਯਾਦ ਹੀ ਕਰੂਗਾ। ਬਾਕੀ ਹੱਥੀਂ ਚਵਾਈ ਵਾਲਾ ਥਣ ਤੇ ਮਸ਼ੀਨ ਵਾਲਾ ਥਣ,
ਸੋ ਵੀਰੋ ਬੈੜ ਦੇਖੋ ਜਮਾ ਕਿਆ ਬਾਤ ਆ, ਬਰੀਕੀਆਂ ਬਰੂਕੀਆਂ ਸਪੰਜ।
ਇਹ ਫਿਟਿੰਗ ਵਾਲੇ ਲੇਵੇ ਨੇ, ਜਿੰਨੇ ਲੇਵੇ ਨੇ ਇਹਨਾਂ ਨੂੰ ਕੋਈ ਮਟੈਟਸ ਵਗੈਰਾ ਉਹ ਉਹ ਚੀਜ਼ ਤੋਂ ਜਮਾ ਮਤਲਬ ਰਹਿਤ ਨੇ। ਇਹ
ਅੱਗੇ ਤਿੰਨ ਨੰਬਰ ਦੀ ਗੱਲ ਕਰੀਏ ਆਪਾਂ,
ਇਹ ਜਰਸੀ ਕਾਫੀ ਕਲਰ ਚ ਹੈ ਜੀ, ਦੂਜਾ ਸੂਆ ਗਈ, ਥੋੜਾ ਜਿਹਾ ਐਚ ਐਫ ਦਾ ਕ੍ਰਾਸ ਵੀ ਹੈਗਾ ਇਹਦੇ ਵਿੱਚ।
ਦੂਜਾ ਸੂਆ, ਥਣ ਗੁੱਲੇ ਵਾਲਾ ਹਨਾ।
ਮੈਂ ਕਿਹਾ ਥਣ ਲੇਵੇ ਦੀ ਆਪਣੀ ਵੈੜ ਕੋਈ ਵੀ ਮਾੜੀ ਨਹੀਂ ਹੁੰਦੀ, ਜੇ ਆਪਣੇ ਕੋਲ ਤੀਹ ਵੈੜਾਂ ਨੇ ਤੀਹ ਹੀ ਇੱਕੋ ਜਿਹੀਆਂ ਹੋਣਗੀਆਂ।
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਤੇ?
ਇਹ ਤੇ ਬਾਈ ਜੀ ਵੀਹ ਕਿਲੋ ਦੁੱਧ ਮੰਨ ਕੇ ਪੈਸੇ ਲਾ ਲਵੇ ਵੀਰ, ਵੀਹ ਕਿਲੋ ਜਮਾ ਕੱਢੂਗੀ ਰਾਮਦਾਰੀ ਦਾ।
ਵੀਹ ਕਿਲੋ ਦੇ ਖੇਡੂਗੀ।
ਕਹਾਉਣ ਨੂੰ ਮੈਂ ਤਾਂ ਚੌਵੀ ਪੱਚੀ ਕਹਾ ਲਓ, ਪਰ ਮੈਂ ਝੂਠ ਵਾਲਾ ਕਾਰੋਬਾਰ ਨਹੀਂ ਕਰਦਾ, ਮੈਂ ਤਾਂ ਸਾਫ ਸੁਥਰਾ ਕਾਰੋਬਾਰ ਕਰਕੇ ਰਾਜੀ ਹਾਂ ਵੀ ਕਿਸੇ ਵੀ ਵੀਰ ਨੂੰ ਕੋਈ ਸਮੱਸਿਆ ਨਾ ਆਵੇ ਲਿਜਾ ਕੇ।
ਠੀਕ ਠੀਕ ਹੈ, ਕਿਉਂਕਿ ਕੀ ਫਾਇਦਾ ਗੱਪ ਮਾਰ ਕੇ ਇੱਕ ਵੈਗ ਜੋ ਦੋ ਵੈਗ ਜਾਣਗੀਆਂ,
ਨਹੀਂ ਬਾਈ, ਆਪਾਂ ਤਾਂ ਮਤਲਬ ਕਾਰੋਬਾਰ ਮੂਹਰੇ ਚਲਾਉਣਾਗਾ, ਆਪਾਂ ਘਟਾਉਣਾ ਥੋੜੀ ਆ।
ਤੇ ਇਹਦੇ ਰੋਜੀ ਰੋਟੀ ਬਿਜ਼ਨਸ ਇਹੀ ਹੈ।
ਹਾਂ, ਆਪਣੇ ਕੋਲ ਤਾਂ ਇਹੀ ਬਿਜ਼ਨਸ ਆ, ਇਹੀ ਆਪਣੀ ਜ਼ਮੀਨ ਆ, ਇਹੀ ਖੇਤੀ ਆ, ਸਾਰਾ ਕੰਮ ਇਹੀ ਆ।
ਜਾਇਜ਼ ਗੱਲ ਆ ਜਮਾ ਕਾਰੋਬਾਰ ਜਿਹੜੇ ਚੀਜ਼ ਤੋਂ ਬੰਦਾ ਰੋਟੀ ਖਾਂਦਾ ਹੋਵੇ ਉਹਨੂੰ ਕਦੇ ਮਾੜਾ ਨਹੀਂ ਕਹਿੰਦਾ, ਤੇ ਨਾ ਉਹ 'ਚ ਝੂਠ ਥਪਾਣ ਚੱਲਦਾ ਫਿਰ ਹਨਾ।
ਨਹੀਂ ਬਾਈ, ਆਪਾਂ ਝੂਠ ਵਾਲਾ ਦਾ ਜਮਾ ਇੱਕ ਪਰਸੈਂਟ ਵੀ ਨਹੀਂ ਯਾਰ ਆਪਣਾ ਝੂਠ ਵਾਲਾ ਕੰਮ ਹੋਊਗਾ। ਆਪਾਂ ਜਿੰਨੀ ਗੱਲ ਕਹਾਂਗੇ, ਜੇ ਕਿਸੇ ਦਾ ਕੱਦ ਮੀਡੀਅਮ ਹੈ ਤਾਂ ਮੀਡੀਅਮ ਹੀ ਕਹਾਂਗੇ ਆਪਾਂ, ਵੱਡੀ ਇਹ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਇਹਨੂੰ ਵੱਡੀ ਬਣਾ ਕੇ ਵੀਡੀਓ ਦਿਖਾ ਦਿਓ, ਨਾ, ਜਿੰਨੀ ਚੀਜ਼ ਹੈ ਆਪਾਂ ਉਨੀ ਦਿਖਾਉਂਦੇ ਹਾਂ।
ਜਾਇਜ਼ ਗੱਲ ਆ। ਤੇ ਅੱਗੇ ਚੌਥੇ ਨੰਬਰ ਜਿਹੜੀ ਵੱਛੀ ਦੇਖਦੇ ਆਪਾਂ।
ਹਾਂ ਬਾਈ ਜੀ, ਦੂਜਾ ਸੂਆ ਗਈ, ਇਹ ਵੀ ਕੱਚੀ ਆ ਹਜੇ ਬਹਿਰ ਦਸ ਤੋਂ ਬਾਰਾਂ ਦਿਨਾਂ ਦੀ ਹੈ।
ਠੀਕ ਹੈ, ਕੱਦ ਦਰਮਿਆਨਾ,
ਕੱਦ ਦਰਮਿਆਨਾ ਵੀਰੇ, ਆਪਾਂ ਤੈਨੂੰ ਵੀ ਪਹਿਲਾਂ ਉਹੀ ਗੱਲ ਕਹਿ ਕੇ ਹਟੇ ਵੀ ਕੋਈ ਝੂਠ ਨਹੀਂ ਬੋਲਣਾ, ਜਿੰਨੀ ਚੀਜ਼ ਹੋਊਗੀ ਉਨੀ ਦੱਸਣੀ ਆ ਆਪਾਂ।
ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਵੀਰੇ ਇਹ ਐ ਮੰਨ ਲਾ ਵੀ ਵੀਹ ਤੇ ਪੰਦਰਾਂ ਦੇ ਵਿਚਾਲੇ ਦੇ ਦੂ, ਵੀਹ ਪਲੱਸ ਤੇ ਵੀ ਜਾ ਸਕਦੀ ਆ। ਮਤਲਬ ਜੇ ਦਰਮਿਆਨੀ ਸੇਵਾ ਕਰੂਗਾ ਬਾਈ ਕੋਈ ਤਾਂ ਸਤਾਰਾਂ ਅਠਾਰਾਂ ਖੁੱਲਾ ਚੱਲੂਗਾ।
ਭਾ ਜਮਾ ਬੱਤ ਹੋਊ।
ਮੈਂ ਕਿਹਾ ਜਮਾ ਭਾਅ ਨੀ ਆਪਣਾ ਕੋਈ ਵੀ ਨਜਾਇਜ਼ ਹੋਊਗਾ ਯਾਰ, ਇਹ ਨਹੀਂ ਗੱਲ ਵੀ ਆਪਣਾ ਪੂਰੀ ਤੋਰ ਦੇ ਮਗਰੋਂ ਪਿਆ ਦੇ ਪਾਣੀ ਬੱਚਾ ਨਾ ਤੇ ਪੂਰੀ।
ਪਾਣੀ ਦੀ ਧਿਆਈ ਹੈ ਹਨਾ? ਸੋ ਪਾਣੀ ਦੀ ਧਿਆਈ ਆ ਬੈਠ ਜਾਵਾਂ, ਤੇ ਜਿੰਨਾ ਪਾਣੀ ਭੱਜ ਭੱਜ ਜਾਂਦੇ ਉਹਨੇ ਦੁੱਧ ਦਊ ਇਹ।
ਉਹਨੇ ਦੁੱਧ ਦੇ ਉਹ ਵੀ ਬਾਹਲੀ ਕੁਆਲਿਟੀ ਹੈ ਯਾਰ, ਪਿੰਡਾ ਦੇਖ ਲੈ ਲੈ ਐਸਾ ਹੈ, ਪੂਰੀ ਬਰੀਕੀ ਵਾਲੀ ਵੱਛੀ ਆ।
ਠੀਕ ਹੈ। ਸੋ ਸਾਫ ਸੁਥਰੀ ਜਮਾ, ਵਾਕਈ ਜਦ ਗਲਾ ਰੂਹ ਆ ਜਮਾ, ਰੂਹ ਜਿੰਨੇ ਮਰਜ਼ੀ ਟੱਕਰਾਂ ਮਾਰੇ ਚਲੋ, ਨਜ਼ਾਰਾ ਹੀ ਆਉਂਦਾ ਜਮਾ।
ਹਾਂ, ਉਹੀ ਚੀਜ਼ ਆ ਜਮਾ, ਪਿੰਡਾ ਦਿਖਾ ਦੇ ਇਹਦਾ, ਫੇਸ ਕੁਆਲਿਟੀ ਦਿਖਾ ਦੇ ਕਰਮ ਵਾਲੀ ਦੀ।
ਜਿਵੇਂ ਵਿੱਚ ਬਾਹਲੀ ਮਾਰ ਜਰਸੀ ਲੈਣ ਦਾ ਉਹਦੇ ਨਾਲ ਚੰਗੀ ਆ।
ਨਹੀਂ ਬਾਈ ਜੀ, ਜਿਹੜੇ ਜਰਸੀ ਲੈਣ ਦੇ ਚਾਹਵਾਨ ਨੇ ਉਹ ਇਹ ਵਹਿੜਾਂ ਨੂੰ ਇੱਕ ਵਾਰੀ ਪਾ ਕੇ ਦੇਖਣੇ, ਜਰਸੀ ਹੋਈ ਹੈ ਤਾਂ ਜਿਹੜਾ ਮਰਜ਼ੀ ਬੱਚਾ ਤਿਆਰ ਕਰ ਲਓ।
ਠੀਕ ਹੈ। ਤੇ ਇਹ ਕ੍ਰਾਸ ਆ ਗਈਆਂ ਥੋੜੀਆਂ ਜਿਹੀਆਂ ਹਨਾ?
ਹਾਂ, ਕਿਉਂਕਿ ਇਹ ਜਿਹੜੀਆਂ ਵਹਿੜਾਂ ਨੇ ਐਚ ਐਫ ਸੱਤਰ ਪਰਸੈਂਟ ਨੇ, ਮਤਲਬ ਜੇ ਆਪਾਂ ਸੌ ਕਹੀਏ ਇਹ ਸੌ ਨਹੀਂ ਹੈਗੀਆਂ ਇਹ।
ਠੀਕ ਹੈ। ਠੰਡੀ ਸੀਲ ਵਾਧੂ ਹੈ ਜਮਾ, ਜਰਸੀ ਹੋਈ ਹੈ ਹਨਾ?
ਇਹ ਜਰਸੀ ਵੀ ਮੰਨੋ ਇਹਨੂੰ, ਕਿਉਂਕਿ ਕਈ ਵੀਰ ਇਹੋ ਜਿਹੇ ਜਿਨ੍ਹਾਂ ਨੇ ਬਰੀਡ ਤੇ ਕੰਮ ਕਰਨਾ, ਉਹ ਨਾਲ ਤਾਂ ਇਹ ਇਹ ਤੋਂ ਜਿਹੜਾ ਮਰਜ਼ੀ ਸੀਮਨ ਲਵਾ ਕੇ ਬੱਚਾ ਲੈ ਲੇ ਜਿਹੋ ਜਿਹਾ ਮਰਜ਼ੀ।
ਠੀਕ ਹੈ। ਨਾਲੇ ਘੱਟ ਖਰਚੋ ਤੇ ਵੱਧ ਕਮਾਓ। ਜਿਵੇਂ ਕਹਿੰਦੇ ਬਸਾਲ ਕੰਬਾਈਨ ਲਿਆਓ, ਇਹ ਵੈੜ ਲਿਆਓ।
ਹਾਂ, ਤੋਰ ਦੇ ਪੁੱਤ।
ਇਹ ਲਿਆਓ।
ਸੋ ਚਾਰ ਵੈੜਾਂ ਦਿਖਾਤੀਆਂ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਵੀਡੀਓ ਦੇਖਣ ਲਈ।